ਇਹ ਤਸਵੀਰਾਂ ਫਿਰੋਜ਼ਪੁਰ ਦੀ ਤਹਿਸੀਲ ਜੀਰਾ ਦੀਆਂ ਨੇ, ਜਿੱਥੇ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਇੱਕ ਦਰਗਾਹ ਦੇ ਖਾਲੀ ਪਏ ਪਲਾਟ ਦੇ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਦੇ ਵਿਚਕਾਰ ਜੰਮ ਕੇ ਇੱਟਾਂ ਤੇ ਰੋੜੇ ਚੱਲੇ। ਇਲਜ਼ਾਮ ਹੈ ਕਿ ਕੁਝ ਲੋਕਾਂ ਨੇ ਬੀਤੀ ਰਾਤ ਇਸ ਪਲਾਟ ਤੇ ਨਾਜਾਇਜ਼ ਕਬਜ਼ੇ ਦੀ ਕੋਸ਼ਿਸ਼ ਕੀਤੀ। ਇਤਲਾਹ ਮਿਲਣ ਤੋਂ ਬਾਅਦ ਵਕਫ ਬੋਰਡ ਦੇ ਅਧਿਕਾਰੀਆਂ ਨੇ ਮੌਕੇ ਉੱਤੇ ਜਾ ਕੇ ਪੁਲਿਸ ਦੀ ਮਦਦ ਨਾਲ ਕਬਜ਼ਾ ਛੁਡਵਾਇਆ। ਉੱਥੇ ਹੀ ਸਾਬਕਾ ਵਿਧਾਇਕ ਇੰਦਰਜੀਤ ਸਿੰਘ ਜੀਰਾ ਵੀ ਇਸ ਮੌਕੇ ਮੌਜੂਦ ਰਹੇ।
ਪੀਰ ਬਾਬਾ ਮੌਜਦੀਨ ਤੇ ਰਾਤ ਗੁਰਪ੍ਰੀਤ ਸਿੰਘ ਗੋਪੀ, ਕਸ਼ਮੀਰ ਸਿੰਘ ਭੁੱਲਰ, ਜਿਨ੍ਹਾਂ ਨੇ ਉੱਥੇ ਜਗ੍ਹਾ ਤੇ ਕਬਜ਼ਾ ਕੀਤਾ। ਮੈਂ ਪੁਲਿਸ ਨੂੰ ਕਿਹਾ ਕਿ ਉਹਨਾਂ ਨੂੰ ਤੁਰੰਤ ਅਰੈਸਟ ਕੀਤਾ ਜਾਵੇ, ਉਹਨਾਂ ਤੇ ਕੇਸ ਰਜਿਸਟਰ ਕੀਤਾ ਜਾਵੇ, ਕਿਉਂਕਿ ਉਹ ਮੇਰੇ ਹੀ ਬੰਦੇ ਨੇ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਜੀਰੇ ਦੇ ਵਿੱਚ ਜਿਹੜਾ ਹੈ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਵੇਗਾ, ਗੁੰਡਾਗਰਦੀ ਨਾ ਹੋਵੇਗਾ। ਮੈਂ ਆਪਦੇ ਵੀ ਕਿਸੇ ਨੂੰ ਕਿਸੇ ਕੀਮਤ ਤੇ, ਮੇਰਾ ਬੇਟਾ ਵੀ ਕਿਉਂ ਨਾ ਹੋਵੇ, ਮੈਂ ਉਹਨੂੰ ਮਾਫ ਨਹੀਂ ਕਰਾਂਗਾ।
ਇਹ ਪੰਜਾਬ ਵਕਫ ਬੋਰਡ ਦੀ ਮਾਲਕੀ ਹੈ, ਖਸਰਾ ਨੰਬਰ ਚਾਰ ਸੌ ਬਾਈ ਹੈ, ਸਤਾਰਾਂ ਕਨਾਲ ਇੱਕ ਮਰਲੇ ਹੈ।
ਜੀ।
ਤੇ ਇਹਦੇ ਕੁਝ ਲੋਕ ਨਜਾਇਜ਼ ਕਬਜ਼ਾ ਕਰਦੇ ਸੀ ਤੇ ਉਹ ਪੁਲਿਸ ਵੱਲੋਂ, ਅਸੀਂ ਪੁਲਿਸ ਨੂੰ ਲਿਖਿਆ ਤੇ ਪੁਲਿਸ ਵੱਲੋਂ ਨੇ ਕਾਰਵਾਈ ਕਰਕੇ ਇਹਦੀ ਇੱਕ ਚਾਰ ਦੀਵਾਰੀ ਢਾਹ ਦਿੱਤੀ ਜਿਹੜੀ ਕੀਤੀ ਸੀ ਇਹਨਾਂ ਨੇ।
ਜੀ।
ਤੇ ਬਾਕੀ ਇਹਦਾ ਲਾਇਸੈਂਸ ਦੋ ਹਜ਼ਾਰ ਚੌਦਾਂ ਪੰਦਰਾਂ ਦਾ ਜਿਹੜਾ ਸੀਗਾ ਸਲੀਮ ਮੁਹੰਮਦ ਸਲੀਮ ਮੁਹੰਮਦ ਵਗੈਰਾ ਦੇ ਨਾਮ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਕੋਈ ਪੇਮੈਂਟ ਨਹੀਂ ਕੀਤੀ।
ਇਹਦੇ ਸੰਬੰਧ ਵਿੱਚ ਮੈਂ ਸਿਟੀ ਐਸਐਚਓ ਨੂੰ ਡਾਇਰੈਕਸ਼ਨ ਦੇ ਦਿੱਤੀ ਹੈ ਕਿ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਜਾਊਗਾ ਔਰ ਇਹਨਾਂ ਦੇ ਸੰਬੰਧ ਵਿੱਚ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਜਾਊਗਾ। ਕਿਸੇ ਨੂੰ ਵੀ ਨਾਜਾਇਜ਼ ਕਬਜ਼ਾ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ।